ਇਸ ਟਾਈਮ ਕੀ ਹੈ ਡਾਕਟਰ? ਹੂੰ, ਬਾਕੀ ਓਟੀ ਹੁੰਦਾ ਨਾ ਇਸ ਟਾਈਮ, ਓਟੀ ਤੇ ਸੁਬਾਹ ਓਪੀਡੀ ਕਰਦੇ ਆ ਦੋਨੋਂ।
ਅੱਛਾ ਅੱਛਾ, ਠੀਕ ਹੈ। ਓਕੇ। ਨਮਸਕਾਰ ਜੀ, ਸਤਿ ਸ਼੍ਰੀ ਅਕਾਲ, ਆਦਾਬ। ਮੈਂ M P Singh, on air channel salad news channel ਤੇ ਵਿਰਾਸਤ ਹਿੰਦੁਸਤਾਨ ਤੋਂ। ਅੱਜ ਅਸੀਂ ਆਏ ਹਾਂ ਕੋਟਕਪੂਰਾ ਦੇ ਵਿੱਚ। ਅੱਜ ਸਾਡੇ ਕੋਲ ਬੈਠੇ ਨੇ ਸਿੰਘ ਸਿੰਗਲਾ ਸਾਹਿਬ, ਡਾਕਟਰ ਸਾਹਿਬ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਡਾਕਟਰ ਆਦਿੱਤਿਆ ਸਿੰਗਲਾ।
ਡਾਕਟਰ ਸਾਹਿਬ ਜੀ, ਤੁਹਾਡਾ ਸ਼ੁਭ ਨਾਮ? ਡਾਕਟਰ ਸਾਹਿਬ, ਤੁਹਾਡੇ ਹਸਪੀਟਲ ਦਾ ਕੀ ਨਾਮ ਹੈ
ਸਿੰਗਲਾ ਅੱਖਾਂ ਦਾ ਹਸਪਤਾਲ।
ਤੇ ਕੀ ਕੁਆਲੀਫਿਕੇਸ਼ਨ ਹੈ ਡਾਕਟਰ ਸਾਹਿਬ?
ਮੈਂ ਐਮ ਐਸ ਆ ਜੀ ਆਈ ਦੇ ਵਿੱਚ।
ਤੇ ਇੱਥੇ ਕੀ ਸਪੈਸ਼ਲਿਟੀ ਹੈ ਤੁਹਾਡੇ ਹਸਪੀਟਲ 'ਚ?
ਸਾਡੇ ਇੱਥੇ ਆਈ ਦੀ ਸਾਰੀ ਸਰਵਿਸਿਜ਼ ਮਿਲਦੀਆਂ ਜੀ, ਅੱਖ ਨਾਲ ਰਿਲੇਟਡ ਅੱਖ ਦੇ ਇਲਾਜ ਸਾਰੇ।
ਅੱਛਾ, ਹੋਰ ਫੈਸਿਲਿਟੀਜ਼ ਕੀ ਹੈਗੀਆਂ ਇੱਥੇ?
ਹੋਰ
ਐਡਮਿਸ਼ਨਸ ਵਗੈਰਾ ਦੇ ਬੈੱਡ ਕਿੰਨੇ ਹੈਗੇ?
ਬੈੱਡ ਜਿਹੜੇ ਆ ਜੀ, ਇੱਕੀ ਬੈੱਡ ਹੈਗੇ ਆ।
ਅੱਛਾ ਜੀ।
ਹਾਂਜੀ, ਤੇ ਫੁੱਲ ਟਾਈਮ ਰਨਿੰਗ ਦੋ ਆਪਰੇਸ਼ਨ ਥੀਏਟਰ ਹੈਗੇ ਆ।
ਤੇ ਜੀ
ਡੈਂਟਲ ਦਾ ਵੀ ਕਲੀਨਿਕ ਹੈਗਾ ਵਿੱਚ ਹੀ ਤੇ ਗਾਇਨੀ ਦਾ ਵੀ ਹੈ।
ਜੀ ਜੀ ਅੱਛਾ ਡਾਕਟਰ ਸਾਹਿਬ, ਤੁਹਾਨੂੰ ਅਹ, ਕਿਹੜੇ ਬੈਚ ਦੇ ਵਿੱਚ ਤੁਸੀਂ ਕਲੀਅਰ ਕੀਤੀ ਹੈ ਐਮਐਸ?
ਹਾਂ, ਮੈਂ ਜੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਐਮ ਐਸ ਕਲੀਅਰ ਕਰਕੇ ਇੱਥੇ ਜੁਆਇਨ ਕਰ ਲਿਆ ਸੀ।
ਓਕੇ, ਤੁਸੀਂ ਉਹ- ਉਸ ਤੋਂ ਬਾਅਦ ਇੱਥੇ ਹੀ ਹੋ ਇਲੈਵਨ ਤੋਂ ਬਾਅਦ, ਅੱਜ ਤੇਰਾਂ ਸਾਲ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ ਡਾਕਟਰ ਸਾਹਿਬ, ਤੁਹਾਨੂੰ ਇਸ ਐਕਸਪੀਰੀਅੰਸ ਦੇ ਵਿੱਚ ਕੀ ਗੇਨ ਹੋਇਆ ਹੈ ਇੱਥੋਂ ਦੀ ਜਿਹੜੀ ਅੱਜ ਪਰਾਲੀ ਸਾੜਦੇ ਹੈ ਜਾਂ ਪੈਸਟੀਸਾਈਡਸ ਯੂਜ਼ ਹੁੰਦੇ ਆ, ਫਰਟੀਲਾਈਜ਼ਰਸ ਦੇ ਵਿੱਚ ਦੇ ਵਿੱਚ ਵੀ ਦਵਾਈਆਂ ਯੂਜ਼ ਹੁੰਦੀਆਂ, ਉਸ ਚੀਜ਼ ਦਾ ਇਫੈਕਟ ਆਪਣੀ ਅੱਖਾਂ ਤੇ ਕੀ ਪੈਂਦਾ ਹੈ? ਕੀ ਤੁਸੀਂ ਇਸ ਚੀਜ਼ ਨੂੰ ਆਬਜ਼ਰਵ ਕੀਤਾ?
ਦੇਖੋ ਜੀ, ਪਰਾਲੀ ਦਾ ਤਾਂ ਸਾਰਿਆਂ ਨੂੰ ਹੀ ਪਤਾ ਕੀ ਇਫੈਕਟ ਪੈਂਦਾ ਹੈਗਾ ਅੱਖਾਂ, ਬੱਚਿਆਂ ਦੀ ਅੱਖਾਂ 'ਤੇ ਪਾਣੀ ਆਉਣਾ। ਰੋਜ਼ ਪੇਸ਼ੈਂਟ ਆ ਰਹੇ ਹੈਗੇ ਆ ਜਦੋਂ ਦੀ ਪਰਾਲੀ ਬਲ ਰਹੀ ਹੈਗੀ ਆ। ਬੱਚੇ ਕਾਫੀ ਤਕਲੀਫ 'ਚ ਹੈਗੇ ਆ, ਵੱਡੇ ਵੀ। ਤੋ ਪਰਾਲੀ ਨਹੀਂ ਬਾਲਣੀ ਚਾਹੀਦੀ, ਬਸ ਇਹੀ ਮੈਂ ਮੈਸੇਜ ਦਊਂਗਾ ਸਾਰਿਆਂ ਨੂੰ।
ਤੇ ਇਹ ਜਿਹੜੇ ਪੈਸਟੀਸਾਈਡ ਯੂਜ਼ ਹੁੰਦੇ ਆ ਜਾਂ ਅਡਲਟਰੇਟਿਡ ਫੂਡ ਹੈ, ਇਹਦਾ ਕੀ ਇਫੈਕਟ ਹੁੰਦਾ ਅੱਖਾਂ ਤੇ?
ਵੈਸੇ ਹੀ ਸਿਹਤ ਲਈ ਖਰਾਬ ਹੈ ਜੀ ਇਹ, ਐਸ ਕੋਈ ਪਾਰਟਿਕੂਲਰ ਸਪੈਸੀਫਿਕ ਇਫੈਕਟ ਤਾਂ ਨਹੀਂ ਹੁੰਦਾ ਇਹਨਾਂ ਦਾ।
ਅੱਛਾ ਡਾਕਟਰ ਸਾਹਿਬ, ਸਾਡੀ ਨਾ ਇੱਕ ਵੈਨ ਆਉਂਦੀਆਂ ਨੇ, ਤੁਹਾਡੇ ਵੀ ਇੱਥੇ ਆਉਣਗੀਆਂ।
ਹੂੰ
ਉਹ ਵੈਨ ਸਾਡੀਆਂ ਨਾ ਪਿੰਡਾਂ ਦੇ ਵਿੱਚ ਜਾਂਦੀ ਹੈ। ਤੁਸੀਂ ਟੀਵੀ 'ਤੇ ਸਾਡਾ ਪ੍ਰੋਗਰਾਮ ਦੇਖਦੇ ਹੋਵੋਗੇ, ਆ ਜਾ ਮੇਰੀ ਪਿੰਡ ਦੀ ਨੁਹਾਰ ਸੁਧਾਰ ਦੇ। ਉਹ ਵੈਨ ਦੇ ਵਿੱਚ ਅਸੀਂ ਪੂਅਰ ਪੇਸ਼ੈਂਟ ਨੂੰ ਡਿਸਕਾਊਂਟ ਕਾਰਡ ਇਸ਼ੂ ਕਰਕੇ ਆਉਂਦੇ ਹਾਂ, ਜਿਨ੍ਹਾਂ ਦੀ income below three lakhs rupees per year ਹੁੰਦੀ ਹੈ।
ਹੂੰ ਹਾਂਜੀ।
ਤੇ ਉਹਨਾਂ ਵਾਸਤੇ ਤੁਸੀਂ ਕੋਈ ਡਿਸਕਾਊਂਟ ਅਨਾਉਂਸ ਕਰੋਗੇ? ਤੁਹਾਡੇ ਕੋਲ ਵੀ ਵੈਨ ਆਏਗੀ, ਤੁਹਾਡਾ one of the represented go along with the van.
ਨਹੀਂ ਜੀ, Already government the service ਚੱਲ ਰਹੀ ਹੈ ਜੀ, ਆਯੁਸ਼ਮਾਨ ਭਾਰਤ ਕਾਰਡ ਚੱਲ ਰਿਹਾ, ਤਾਂ ਉਹਦੇ ਅੰਦਰ ਹੁਣ ਉਹਨਾਂ ਨੇ ਸਾਰੀ ਪੋਪੂਲੇਸ਼ਨ ਹੈਗੀ ਹੈ ਜਿਹੜੀ ਉਹ ਕਵਰ ਕਰਤੀ ਹੈ, ਰਾਦਰ ਦੈਨ ਕਿ ਸਿਰਫ ਪੂਅਰ ਪੀਪਲ।
Doctor ਸਾਹਿਬ, ਕੋਈ ਪਬਲਿਕ ਨੂੰ ਮੈਸੇਜ ਦੇਣਾ ਚਾਹੋਗੇ?
ਬਸ ਖੁਸ਼ ਰਹੋ।
Thank you very much, sir. Doctor sir, so nice of you.
Okay.
So M P Singh on air channel ਤੇ ਸੈਲਡ ਨਿਊਜ਼ ਚੈਨਲ ਚੌਵੀ ਬਾਈ ਸੱਤ ਤੋਂ ਅੱਜ ਅਸੀਂ ਆਏ ਹਾਂ ਕੋਟਕਪੂਰਾ 'ਚ Singla Eye Dental and Nursing Home ਦੇ ਵਿੱਚ, ਔਰ ਸਾਡੇ ਕੋਲ ਬੈਠੇ ਨੇ ਸਰਦਾਰ ਜਸਵੰਤ ਸਿੰਘ ਸੰਧੂ ਜੀ, ਜੋ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹੋ, ਆਪ ਸਭ ਇਹਨਾਂ ਨੂੰ ਜਾਣਦੇ ਹੋ। ਤੋ ਆਓ ਇਹਨਾਂ ਨਾਲ ਮੁਲਾਕਾਤ ਕਰੀਏ ਔਰ ਇਹਨਾਂ ਕੋਲੋਂ ਜਾਣੀਏ ਕੁਝ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਬਹੁਤ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ ਜਸਵੰਤ ਸਿੰਘ ਜੀ, ਤੁਸੀਂ ਕਿੰਨੇ ਸਾਲ ਤੋਂ ਇੱਥੇ ਕਰ ਰਹੇ ਹੋ, ਸੰਭਾਲ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਉਨਤਾਲੀ ਈਅਰ ਤੋਂ ਕੰਮ ਕਰ ਰਿਹਾ
ਬਿਊਟੀਫੁਲ। ਦੇਖੋ ਜੀ, ਉਨਤਾਲੀ ਸਾਲ ਤੋਂ ਇੱਕ ਇੰਸਟੀਚਿਊਟ ਦੇ ਵਿੱਚ ਰਹਿਣਾ ਕਿੰਨੀ ਵੱਡੀ ਗੱਲ ਹੈ। ਅੱਛਾ, ਤੁਸੀਂ ਮਾੜਾ ਜਿਹਾ ਜਸਵੰਤ ਸਿੰਘ ਜੀ ਇਸ ਚੀਜ਼ ਤੇ ਚਾਨਣਾ ਪਾਓ, ਤੁਸੀਂ ਇਸ ਹਸਪੀਟਲ ਦੇ ਵਿੱਚ ਪੇਸ਼ੈਂਟਸ ਨੂੰ ਵੀ ਪਰਸਨਲੀ ਮਿਲਦੇ ਹੋ, ਡਾਕਟਰਸ ਨੂੰ ਵੀ ਮਿਲਦੇ ਹੋ, ਹਰ ਇੱਕ ਤੁਹਾਡੇ ਹੱਥਾਂ ਵਿੱਚੋਂ ਸਾਰੇ ਕੰਮ ਨਿਕਲਦੇ ਹਨ। ਤੁਸੀਂ ਕੀ ਫੀਲ ਕਰਦੇ ਹੋ ਇੱਥੇ ਰਹਿ ਕੇ, ਕਿਹੋ ਜਿਹਾ ਮਹਿਸੂਸ ਹੁੰਦਾ ਹੈ?
ਜੀ।
ਇਹ ਇੱਕ ਤੁਸੀਂ ਇੱਕ ਤਰ੍ਹਾਂ ਦੀ ਆਪਣੀ ਸਰਵਿਸ ਡੋਨੇਟ ਕਰ ਰਹੇ ਹੋ ਇੱਕ ਤਰ੍ਹਾਂ ਦੀ, ਤੁਹਾਨੂੰ ਕਿਹੋ ਜਿਹੀ ਫੀਲਿੰਗ ਹੁੰਦੀ ਹੈ?
ਜੀ ਸਰ। ਸਰ, ਮੈਂ ਇੱਥੇ Singla nursing, Singla eye hospital, Singla dental eye dental clinic 'ਚ as a senior manager counsellor ਦਾ ਕੰਮ ਕਰਦਾ ਅਤੇ ਪਿਛਲੇ ਉਨਤਾਲੀ ਉਨਤਾਲੀ ਸਾਲ ਤੋਂ ਇੱਥੇ ਸਰਵਿਸ ਕਰਦਾ। ਸੋ ਮੈਨੂੰ ਇਹ ਆਪਣਾ ਜਿਵੇਂ ਘਰ ਹੀ ਲੱਗਦਾ। ਸੋ ਇੱਥੇ ਸਾਰਾ ਜਿਹੜਾ ਮਰੀਜ਼ਾਂ ਦੇ ਨਾਲ ਮੇਰਾ ਵਾਹ ਪੈਂਦਾ ਕਿ ਮਰੀਜ਼ ਮੇਰੇ ਕੋਲ ਆਉਂਦੇ ਆ, ਮੈਂ ਉਹਨਾਂ ਨੂੰ ਸਾਰਾ ਗਾਈਡ ਕਰਦਾ, ਸਮਝਾਉਂਦਾ ਕਿ ਇਲਾਜ ਦੇ ਵਿੱਚ ਕਿੰਨਾ ਖਰਚਾ ਆਊਗਾ। ਗਰੀਬਾਂ ਦਾ ਅਸੀਂ ਖਾਸ ਖਿਆਲ ਰੱਖਦੇ ਹਾਂ। ਡਾਕਟਰ ਸਾਹਿਬ ਕੋਈ ਇੰਟਰਫੀਅਰ ਨਹੀਂ ਕਰਦੇ ਸਾਡੇ, ਜੋ ਵੀ ਅਸੀਂ ਰੇਟ ਦੇ ਵਿੱਚ ਕੋਈ ਰਿਆਇਤ ਕਰਨੀ ਗਰੀਬਾਂ ਨੂੰ, ਕੋਈ ਪੂਅਰ ਪੇਸ਼ੈਂਟ ਆਉਂਦਾ ਤਾਂ ਉਹਨੂੰ ਮੈਂ ਫ੍ਰੀ ਵੀ ਚੈੱਕ ਕਰਵਾਉਂਦਾ, ਆਪਰੇਸ਼ਨ ਦੇ ਵਿੱਚ ਉਹਨੂੰ ਅਸੀਂ ਬਹੁਤ ਰਿਆਇਤ ਕਰ ਦਿੰਦੇ ਹਾਂ
ਬਿਊਟੀਫੁਲ, ਬਹੁਤ ਅੱਛਾ, ਬਹੁਤ ਅੱਛਾ। ਅੱਛਾ, ਇੱਕ ਚੀਜ਼ ਦੱਸੋ, ਤੁਸੀਂ ਤਾਂ ਹਰ ਮਰੀਜ਼ ਨਾਲ ਤੁਹਾਡਾ ਵਾਹ ਰਹਿੰਦਾ ਹੈ, ਤੁਸੀਂ ਸਭ ਚੀਜ਼ਾਂ ਜਾਣਦੇ ਹੋ। ਅੱਜ ਦੀ ਡੇਟ ਦੇ ਵਿੱਚ ਦੇਖੋ, ਬੜੇ ਪੈਸਟੀਸਾਈਡਸ ਯੂਜ਼ ਹੋ ਰਹੇ ਨੇ, ਸਟੀਰੋਇਡਸ ਯੂਜ਼ ਹੋ ਰਹੇ ਨੇ। ਸਵੇਰੇ ਤਰਬੂਜ ਐਡਾ ਕੁ ਹੁੰਦਾ, ਟੀਕਾ ਲਾਉਂਦੇ ਨੇ, ਰਾਤੀ ਐਡਾ ਵੱਡਾ ਹੋ ਜਾਂਦਾ।
ਜੀ।
ਸੋ ਇਹ ਚੀਜ਼ਾਂ ਕਈ ਇਹੋ ਜਿਹੀਆਂ ਨੇ ਜਿਹੜੀਆਂ ਚੀਜ਼ਾਂ ਨੂੰ ਅਸੀਂ ਅਡਲਟਰੇਟਡ ਫੂਡ ਖਾ ਰਹੇ ਹਾਂ, ਜੰਕ ਫੂਡ ਖਾ ਰਹੇ ਹਾਂ। ਉਹ ਤੁਸੀਂ ਕੀ ਐਕਸਪੀਰੀਅੰਸ ਗੇਨ ਕੀਤਾ ਹਸਪੀਟਲ ਦੇ ਵਿੱਚ ਰਹਿ ਕੇ, ਤੁਹਾਨੂੰ ਕੀ ਮਹਿਸੂਸ ਹੁੰਦਾ ਹੈ ਕਿ ਇਹ ਕੀ ਇਫੈਕਟ ਪਾ ਰਿਹਾ ਪੇਸ਼ੈਂਟਸ ਤੇ, ਕਿਹੋ ਜਿਹਾ ਤੁਹਾਨੂੰ ਫੀਲਿੰਗ ਆਉਂਦੀ ਹੈ ਇਹਦੇ ਤੇ?
ਦੇਖੋ ਜੀ, ਜਿਹੜਾ ਅੱਖਾਂ ਦਾ ਇਲਾਜ ਹੈ ਉਹ ਅੱਖਾਂ ਦੇ ਸਪੈਸ਼ਲਿਸਟ ਡਾਕਟਰ ਤੋਂ ਹੀ ਕਰਾਉਣਾ ਚਾਹੀਦਾ। ਆਪਾਂ ਆਪਣੀ ਮਰਜ਼ੀ ਨਾਲ ਜਾਂ ਛੋਟੇ ਡਾਕਟਰ ਤੋਂ ਕੋਈ ਦਵਾਈ ਲੈ ਕੇ ਸਟੀਰੋਇਡ ਨਹੀਂ ਪਾਉਣੇ ਚਾਹੀਦੇ, ਜਿਨ੍ਹਾਂ ਨਾਲ ਚਿੱਟਾ ਮੋਤੀਆ, ਕਾਲਾ ਮੋਤੀਆ ਆਉਣ ਦਾ ਡਰ ਰਹਿੰਦਾ।
ਤੋ ਜ਼ਿਆਦਾ ਸ਼ੂਗਰ ਵਾਲੇ ਮਰੀਜ਼ਾਂ ਨੂੰ ਡਾਈਟ ਦਾ ਬਹੁਤ ਖਿਆਲ ਰੱਖਣਾ ਪੈਂਦਾ, ਮਿੱਠੇ ਦਾ ਪਰਹੇਜ਼ ਰੱਖਣਾ ਪੈਂਦਾ, ਸੈਰ ਕਰਨੀ। ਉਹਨੂੰ ਸ਼ੂਗਰ ਵਾਲੇ ਮਰੀਜ਼ ਸਾਡੇ ਕੋਲ ਕਾਫੀ ਆਉਂਦੇ ਆ ਤੇ ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਸਮਝਾਈਦਾ ਸਾਰਾ।
ਸਰਦਾਰ ਸਾਹਿਬ, ਮੈਂ ਗੱਲ ਕਰ ਰਿਹਾ ਆਪਣੇ ਖਾਣੇ ਦੀ। ਜੇ ਅਸੀਂ ਰੋਜ਼ ਦਾ ਜਿਹੜਾ ਖਾਣਾ ਖਾਂਦੇ ਆ, ਜਿਹੜੀਆਂ ਫਸਲਾਂ ਪੈਦਾ ਹੁੰਦੀਆਂ, ਪੈਸਟੀਸਾਈਡਸ ਪਾਉਂਦੇ ਨੇ, ਖਾਦਾਂ ਪਾਉਂਦੇ ਨੇ, ਇਹ ਸਾਰੀਆਂ ਇੱਕ ਸਲੋ ਪੋਇਜ਼ਨ ਕਹੀਆਂ ਜਾਂਦੀਆਂ ਨੇ। ਉਹ ਤੁਹਾਨੂੰ ਮਰੀਜ਼ਾਂ ਦੇ ਵਿੱਚ ਇਫੈਕਟ ਕੀ ਨਜ਼ਰ ਆਉਂਦਾ?
ਦੇਖੋ ਜੀ, ਜਿਹੜੀ ਆਪਣੀ ਆ ਅੱਜ ਕੱਲ੍ਹ ਸਬਜ਼ੀਆਂ ਜ਼ਿਆਦਾ, ਮੈਂ ਤਾਂ ਇਹ ਸਲਾਹ ਦਊਂਗਾ ਕਿ ਘਰੇ ਹੀ ਆਪਦੇ ਜਿਹੜੀ ਔਰਗੈਨਿਕ ਬਿਨਾਂ ਰੇਹ ਖਾਦ ਤੋਂ ਸਬਜ਼ੀ ਜਿਹੜੀ ਉਹ ਖਾਈ ਜਾਵੇ, ਹਰੀਆਂ ਸਬਜ਼ੀਆਂ ਖਾਈਆਂ ਜਾਣ ਜ਼ਿਆਦਾ, ਤਾਂ ਉਹ ਜ਼ਿਆਦਾ ਬੈਟਰ।
ਬਿਊਟੀਫੁਲ, ਬਹੁਤ ਅੱਛਾ। ਸੋ ਆਪ ਜੀ ਨੇ ਜਾਣਿਆ, ਦੇਖੋ ਇਹਨਾਂ ਦੇ ਕਿੰਨਾ ਉਨਤਾਲੀ ਸਾਲ ਦਾ ਐਕਸਪੀਰੀਅੰਸ ਹੈ। ਉਨਤਾਲੀ ਸਾਲ ਦੇ ਐਕਸਪੀਰੀਅੰਸ ਦੇ ਵਿੱਚ ਇਹਨਾਂ ਨੇ ਇਹੀ ਮਤਲਬ ਕਨਕਲੂਜਨ ਕੱਢਿਆ ਕਿ ਆਰਗੈਨਿਕ ਸਬਜ਼ੀਆਂ ਖਾਓ, ਘਰ ਬੀਜੋ ਸਬਜ਼ੀਆਂ, that is better. ਸੋ ਅੱਜ ਦੇ ਹਾਲਾਤ ਨਹੀਂ ਹਨ ਕਿ ਬਾਹਰ ਦੀਆਂ ਸਬਜ਼ੀਆਂ ਖਾ ਕੇ ਉਹ ਤੁਹਾਡੀ ਤਬੀਅਤ ਖਰਾਬ ਹੀ ਹੋਣੀ ਹੈ। ਸੋ ਬਹੁਤ ਮਿਹਰਬਾਨੀ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। Thank you very much.
ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ।
Thank you sir, thank you ਜੀ।